ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 6। ਤਗੜੀ ਐਂ ਬਚਿੰਤ ਕੁਰੇ, ਉਹ ਪੀੜ੍ਹੀ ਤੇ ਬੈਠਦੀ ਬੋਲੀ। ਕਾਹਦੇ ਹਾਰ ਆ ਬੇਬੇ ਜੀ, ਬਸ ਮੌਤ ਹੀ ਨਹੀਂ ਆਉਂਦੀ, ਹੋਰ ਕੋਈ ਕਸਰ ਨਹੀਂ। ਬਚਿੰਤ ਕੌਰ ਅਤਿਅੰਤ ਦੁਖੀ ਸੀ। ਘੋਰ ਨਿਰਾਸ਼ਾ ਵਿੱਚ ਉਸ ਦੇ ਹੰਝੂ ਛਲਕ ਪਏ। ਅੱਜ ਮੈਂ ਪੂਰਨ ਸਿਉਂ ਨਾਲ ਗੱਲ ਕੀਤੀ ਸੀ। ਉਰੇ ਆ, ਇੱਥੇ ਬੈਠ, ਉਸਨੇ ਚੋਰਾਂ ਵਾਂਗ ਹੌਲੀ ਕੂਦੇ ਨੇ ਕਿਹਾ। ਬਚਿੰਤ ਕੌਰ ਬੈਠ ਗਈ। ਦੇ ਗੱਲ ਮੇਲੋ ਦੀ। ਹੁਣ ਬੇਬੇ ਜੀ ਕੁਝ ਮੋੜ ਹੈ, ਬਾਹਲਾ ਕਮਲ ਜਿਹਾ ਤਾਂ ਮਾਰਨੋਂ ਹਟ ਗਈ, ਹੁਣ ਅੱਗੇ ਵਾਂਗੂ ਅੱਤੜ ਜਿਹੀ ਵੀ ਨਹੀਂ ਕਰਦੀ। ਮੈਨੂੰ ਉਮੈਦ ਆ ਹੁਣ ਠੀਕ ਹੋ ਜੂ ਹੌਲੀ ਹੌਲੀ। ਤੇ ਬਾਕੀ ਜਿਹੜਾ ਕਲੰਕ ਲੱਗਿਆ ਬੇਬੇ ਜੀ, ਤੈਨੂੰ ਪਤਾ ਹੀ ਹੈ। ਬਚਿੰਤ ਕੌਰ ਨੇ ਪਾਟਦੇ ਹਿਰਦੇ ਤੇ ਹੱਥ ਰੱਖ ਕੇ ਆਖਿਆ। ਬਚਿੰਤ ਕੁਰੇ ਵੀਰ, ਭਈ ਵਿੱਜ ਕਿਸੇ ਦੇ ਵੱਸ ਨਹੀਂ ਹੁੰਦੀ। ਤੀਆਂ 'ਚ ਕੁੜੀਆਂ ਬੋਲੀ ਪਾਉਂਦੀਆਂ ਹੁੰਦੀਆਂ ਸੀ, ਹਾਰ ਕੇ ਜੇਠ ਨਾਲ ਆਈਆਂ, ਮਰਦੀ ਨੇ ਅੱਕ ਚੱਬਿਆ। ਜਿਉਂਦੇ ਜੀਆਂ ਨੂੰ ਬਚਿੰਤ ਕੁਰੇ ਕਈ ਕੌੜੇ ਘੁੱਟ ਭਰਨੇ ਪੈਂਦੇ ਆ। ਤੇਰਾ ਬਾਬਾ ਮੈਥੋਂ ਪੂਰੇ 10 ਵਰ੍ਹੇ ਵੱਡਾ ਸੀ ਤੇ ਉਸ ਗੱਲ ਦੇ ਆਖਣ ਵਾਂਗੂ ਮੈਂ ਸੀ ਹੁੰਦੜ ਹੇਲ। ਤੇ ਭੈਣੇ ਤੈਨੂੰ ਪਤਾ ਹੀ ਹੈ ਭਈ ਜਿੱਥੇ ਮਾਪਿਆਂ ਨੇ ਜਿਹਦੇ ਲੜ ਲਾ ਦਿੱਤਾ ਉੱਥੇ ਤਾਂ ਕੱਟਣਾ ਹੀ ਪੈਣਾ ਸੀ। ਉਸ ਗੱਲ ਦੇ ਆਖਣ ਵਾਂਗੂ ਵਾਧੂ ਪਾਪ ਮਾਰਾਂ, ਤੇਰੇ ਬਾਬੇ ਨੇ ਵੀ ਮੈਨੂੰ ਬੋਚ ਬੋਚ ਰੱਖਿਆ। ਗੱਲ ਮੇਰੀ ਭੈਣੇ ਭੁੰਜੇ ਨਹੀਂ ਸੀ ਡਿੱਗਣ ਦਿੰਦਾ। ਬਚਿੰਤ ਕੌਰ ਨਿਰੁੱਤਰ ਸੁਣ ਰਹੀ ਸੀ। ਇੱਕ ਵਾਰੀ ਭੈਣੇ ਮੈਂ ਤਾਂ ਅੜ ਗਈ ਬਈ ਆ ਮੈਨੂੰ ਬਲੋਚਾਂ ਦੇ ਮੇਲੇ ਤੇ ਲੈ ਕੇ ਚੱਲ। ਕਣਕ ਨੂੰ ਕੱਸੀ ਦਾ ਪਾਣੀ ਲੱਗਣਾ ਸੀ ਤੇ ਉੱਤੋਂ ਉਸ ਗੱਲ ਦੇ ਆਖਣ ਵਾਂਗੂ ਵਿਆਹ ਦੇ ਸਾਹੇ ਦਾ ਪੂਰਾ ਜ਼ੋਰ, ਮੇਰੇ ਮੂਹਰੇ ਨਾਂਹ ਨਹੀਂ ਕੀਤੀ। ਉਦੋਂ ਹੀ ਬੋਤਾ ਲੈ ਕੇ ਤੁਰ ਪਿਆ। ਪਾਣੀ ਤੇ ਦਿਹਾੜੀਏ ਭੇਜੇ ਤੇ ਵਿਆਹ ਸਾਹੇ ਤੇ ਮੇਰਾ ਜੇਠ ਗਿਆ। ਤੇ ਭੈਣੇ ਉਸ ਗੱਲ ਦੇ ਆਖਣ ਵਾਂਗੂ ਤੀਜੇ ਦਿਨ ਬਲੋਚਾਂ ਦਾ ਮੇਲਾ ਦੇਖ ਕੇ ਮੁੜੇ ਤੇ ਨਾਲੇ ਜਿਉਣ ਜੋਗਰੇ ਨੇ ਲੈ ਕੇ ਦਿੱਤਾ ਆਹ ਸੀਸਿਆਂ ਵਾਲਾ ਨਾਲਾ। ਮੈਂ ਪਤਾ ਨਹੀਂ ਕਿਉਂ ਆਈ ਸੀ। ਆ ਦੱਸ ਬੇਬੇ। ਮੈਂ ਆ ਪੂਰਨ ਸਿਉਂ ਨਾਲ ਆਪਣੀ ਮੇਲੋ ਬਾਰੇ ਗੱਲ ਕੀਤੀ ਸੀ। ਸੰਤੀ ਦਾ ਤੈਨੂੰ ਪਤਾ ਹੀ ਹੈ ਬਈ ਥੋੜ੍ਹਾ ਚਿਰ ਹੀ ਹੋਇਆ ਪੂਰੀ ਹੋਈ ਨੂੰ। ਸੰਤੂ ਦੇਖਣ ਨੂੰ ਹੀ ਵੱਡਾ ਲੱਗਦਾ, ਊਂ ਸਾਰਾ ਹੀ ਆ 40 ਕੁ ਵਰ੍ਹਿਆਂ ਦਾ ਹੈ। ਕੁੜੇ ਮੇਰੇ ਹੱਥਾਂ 'ਚ ਤਾਂ ਪਲਿਆ, ਲੋੜਵੰਦ ਘਰ ਹੈ, ਪੱਲਾ ਕਹਿਰਾ ਹੈ। ਉਸ ਗੱਲ ਦੇ ਆਖਣ ਵਾਂਗੂ ਮੈਂ ਆਪਣੀ ਮੇਲੋ ਬਾਰੇ ਗੱਲ ਕਰਦੀ ਹਾਂ। ਬਚਿੰਤ ਕੌਰ ਸੋਚਾਂ ਵਿੱਚ ਪੈ ਗਈ। ਵਾਕਈ ਮੇਰੀ ਮੇਲੋ ਦੀ ਕਿਸਮਤ ਵਿੱਚ ਸੰਤੂ ਧਰਿਆ ਹੋਇਆ ਸੀ। ਮੇਰੀ ਧੀ ਦੀ ਇਤਨੀ ਮਾੜੀ ਕਿਸਮਤ, ਪਰ ਚਾਰਾ ਵੀ ਕੋਈ ਨਹੀਂ। ਖੂਹ 'ਚ ਡਿੱਗ ਕੇ ਮਰਨ ਨਾਲੋਂ ਤਾਂ ਸੰਤੂ ਹੀ ਚੰਗਾ। ਸਾਡਾ ਕੋਈ ਵੀ ਜੱਗ ਤੇ ਸਹਾਰਾ ਨਹੀਂ, ਸੰਤੂ ਧਿਰ ਤਾਂ ਬਣੇਗਾ, ਆਸਰਾ ਤਾਂ ਦੇਵੇਗਾ। ਡੁੱਬਦੇ ਇਨਸਾਨ ਨੂੰ ਤਿਣਕੇ ਦਾ ਸਹਾਰਾ ਹੀ ਬਹੁਤ ਹੁੰਦਾ। ਜ਼ਿੰਦਗੀ ਜਿਉਣ ਵਾਸਤੇ ਬੰਦੇ ਨੂੰ ਕੋਈ ਆਹਰ ਲੋੜੀਦਾ, ਕੋਈ ਠੋਰਾ ਚਾਹੀਦਾ, ਨੀਂਹ ਬਿਨਾਂ ਤਾਂ ਕੰਧ ਵੀ ਨਹੀਂ ਖੜ੍ਹਦੀ। ਕਮਲੀ ਮੇਲੋ ਨੂੰ ਹਰਾਮ ਦੇ ਬੱਚੇ ਨਾਲ ਕਿਵੇਂ ਪਾਲੂੰਗੀ? ਜਵਾਨ ਜਹਾਨ ਪੁੱਤ ਮਾਰੇ ਗਏ, ਪਤੀ ਪਰਮੇਸ਼ਰ ਤੁਰ ਗਿਆ।
ਇਹ ਕੌੜਾ ਘੁੱਟ ਤੈਨੂੰ ਭਰਨਾ ਹੀ ਪੈਣਾ ਬਚਿੰਤ ਕੁਰੇ। ਉਹ ਸੋਚਾਂ ਦੇ ਵਹਿਣਾਂ ਵਿੱਚ ਰੁੜੀ ਉਧੜੀ ਜਾ ਰਹੀ ਸੀ। ਕਿਹੜੀਆਂ ਸੋਚਾਂ 'ਚ ਪੈ ਗਈ? ਹਰਕੌਰ ਨੇ ਉਸ ਦੀ ਸੋਚ ਨੂੰ ਤੁਣਕਾ ਮਾਰਿਆ। ਉਹ ਕਿਸੇ ਉਧੇੜ-ਬੁਣ ਵਿੱਚੋਂ ਵਾਪਸ ਪਰਤੀ। ਜੇ ਤੈਨੂੰ ਵੱਡੀ ਉਮਰ ਦਾ ਹੀ ਝੋਰਾ ਹੈ, ਤੇਰੀ ਮਰਜ਼ੀ ਹੈ, ਪਰ ਸੰਤੂ ਬੰਦਾ ਮਾੜਾ ਨਹੀਂ। ਪਾਣੀ ਮੰਗੇਗੀ ਲਹੂ ਡੋਲੂ। ਮੈਂ ਉਹਨੂੰ ਨਿੱਕੇ ਹੁੰਦੇ ਤੋਂ ਜਾਣਦੀ ਹਾਂ। ਜੇ ਨਾ ਕੁੜੀ ਦੇ ਸਾਹਾਂ 'ਚ ਸਾਹ ਲਵੇ, ਮੈਨੂੰ ਨੀਵੇਂ ਥਾਂ ਬਹਾ ਲਈਂ। ਬੇਬੇ ਜੀ, ਜਿਵੇਂ ਤੂੰ ਤੇ ਗਿਆਨੀ ਜੀ ਕਰ ਦਿਓਗੇ ਮੈਨੂੰ ਮਨਜ਼ੂਰ ਹੈ, ਬਚਿੰਤ ਕੌਰ ਨੇ ਅੱਧੀ ਕੁ ਸਹਿਮਤੀ ਨਾਲ ਕਿਹਾ। ਸਾਡੇ ਪਿੰਡ ਵਾਲਾ ਦਿਆਲ ਕਾ ਬਖਤੌਰਾ ਵਿਆਹਿਆ ਵਰਿਆ, 15 ਸਾਲ ਬਾਅਦ ਰੰਡਾ ਹੋ ਗਿਆ। ਸਹੁਰੇ ਇੰਨੇ ਗੁਣੇ ਸੀ ਕਿ ਸਾਰਿਆਂ ਤੋਂ ਛੋਟੀ ਕੁੜੀ ਬਖਤੌਰੇ ਦੇ ਨਾਲ ਤੋਰਤੀ। ਨਾਲੇ ਉਹਨੂੰ ਹੱਥੀਂ ਕਢਾਉਂਦਾ ਰਿਹਾ ਬਖਤੌਰਾ। ਤੇ ਉਸ ਗੱਲ ਦੇ ਆਖਣ ਵਾਂਗੂ ਭੈਣੇ ਰੰਗੀ ਵਸਦੇ ਸੀ। ਤਿੰਨ ਮੁੰਡੇ ਜੰਮੇ ਕੁੜੀ ਨੇ ਬਖਤੌਰੇ ਦੇ ਇੱਟਾਂ ਵਰਗੇ। ਰੱਬ ਭਲੀ ਕਰੂ ਬਚਿੰਤ ਕੁਰੇ। ਨਾਲੇ ਸੰਤੂ ਮੇਰੀ ਪੂਰੀ ਮੰਨਦਾ ਹੈ, ਦਿਲ ਦਾ ਬੜਾ ਭਲਾ ਬੰਦਾ ਹੈ। ਵਾਹ ਪੈ ਜਾਣੀਏ ਜਾਂ ਰਾਹ ਪੈ ਜਾਣੀਏ, ਜੇ ਕੋਈ ਤਕਲੀਫ ਦੇਊ ਤਾਂ ਮੈਨੂੰ ਫੜ ਲਈਂ ਆ ਕੇ। ਬਚਿੰਤ ਕੌਰ ਸਹਿਮਤ ਹੋ ਗਈ। ਜੇ ਬੇਬੇ ਜੀ ਤੂੰ ਹਾਮੀ ਭਰਦੀ ਹੈ ਤਾਂ ਮੈਂ ਤਾਂ ਕੱਲ੍ਹ ਨੂੰ ਹੀ ਆਨੰਦ ਦੇਣ ਨੂੰ ਤਿਆਰ ਹਾਂ, ਪਰ। ਬਚਿੰਤ ਕੌਰ ਰੁਕ ਗਈ। ਤੂੰ ਗੱਲ ਕਰ, ਮੈਂ ਸੁਣਦੀ ਹਾਂ। ਬੰਦਾ ਹੀ ਉਸ ਗੱਲ ਦੇ ਆਖਣ ਵਾਂਗੂ ਬੰਦੇ ਦੀ ਦਾਰੂ ਹੁੰਦਾ। ਤੂੰ ਬੇਝਿਜਕ ਹੋ ਕੇ ਬੋਲ। ਬੇਬੇ ਜੀ, ਮੈਨੂੰ ਤਾਂ ਆਹੀ ਡੋਬੂ ਪੈਂਦੇ ਆ ਵੀ ਕੱਲ੍ਹ ਨੂੰ ਕੁੜੀ ਨੂੰ ਮੁਸਲਿਆਂ ਦੀ ਔਲਾਦ ਬਾਰੇ ਮਿਹਣੇ ਤਾਹਣੇ ਨਾ ਮਾਰੇ। ਛਿੱਤਰ ਮਾਰ ਮਾਰ ਗੰਜਾ ਨਾ ਕਰ ਦਿਆਂਗੇ। ਮਾਰੂ ਮਿਹਣੇ। ਨਹੀਂ ਤੂੰ ਮੈਥੋਂ ਇੱਕੋ ਹੀ ਸੁਣ ਲੈ, ਜਦੋਂ ਦੀ ਵਿਚਾਰੀ ਸੰਤੀ ਗੁਜ਼ਰੀ ਐ, ਉਹ ਤਾਂ ਕੰਧਾਂ ਦਾ ਵੀ ਆਸਰਾ ਮੰਨਦਾ। ਤੇਰਾ ਤਾਂ ਆਸਰਾ ਉਹਨੂੰ ਹੋਣਾ ਹੀ ਹੋਣਾ। ਜਦੋਂ ਮੇਲੋ ਉਹਦੇ ਘਰੇ ਜਾ ਵੜੀ, ਉਸ ਗੱਲ ਦੇ ਆਖਣ ਵਾਂਗੂ ਆਪੇ ਪਰਤ ਜਾਊ, ਦੇਖ ਲਈਂ। ਨਮੀ ਤੀਵੀਂ ਦਾ ਨਸ਼ਾ ਤਾਂ ਉਸ ਗੱਲ ਦੇ ਆਖਣ ਵਾਂਗੂ ਆਹ ਬੰਦੇ ਨੂੰ ਧਤੂਰੇ ਵਾਂਗੂ ਚੜ੍ਹਦਾ। ਜੇ ਨਾ ਬਾਂਦਰ ਵਾਂਗੂ ਮੇਲੋ ਦੇ ਅੱਗੇ ਪਿੱਛੇ ਲੱਚੜਿਆ ਫਿਰੇ ਫੇਰ ਆਖੀਂ। ਨਾਲੇ ਆਪਣੀ ਮੇਲੋ ਤਾਂ ਹੈ ਵੀ ਗੋਲ ਵਰਗੀ। ਚੱਲ ਬੇਬੇ ਜੀ, ਤੇਰਾ ਤੇ ਗਿਆਨੀ ਜੀ ਦਾ ਅੱਗਾ ਤੇ ਮੇਰਾ ਪਿੱਛਾ, ਜਿਵੇਂ ਕਰੋਗੇ ਮੈਨੂੰ ਮਨਜ਼ੂਰ ਹੈ, ਪਰ ਸਾਰੀ ਜ਼ਿੰਮੇਵਾਰੀ ਤੁਸੀਂ ਓਟਣੀ ਹੋਊਗੀ। ਬਚਿੰਤ ਰਹਿ ਬਚਿੰਤ ਕੁਰੇ, ਬਚਿੰਤ ਰਹਿ ਇਸ ਗੱਲੋਂ। ਮੈਂ ਕਰਦੀ ਹਾਂ ਸੰਤੂ ਨਾਲ ਵੀ ਗੱਲ ਨੇਣ ਕੇ। ਉਹ ਉੱਠਦੀ ਬੋਲੀ, ਬੇਬੇ ਜੀ, ਸੰਤੂ ਨੂੰ ਪਤਾ ਹੀ ਨਹੀਂ? ਬਚਿੰਤ ਕੌਰ ਹੈਰਾਨ ਸੀ। ਕੁੜੇ ਕਾਹਨੂੰ ਕੁਛ ਪਤਾ ਵਿਚਾਰੇ ਨੂੰ, ਉਹ ਤਾਂ ਉਸ ਗੱਲ ਦੇ ਆਖਣ ਵਾਂਗੂ ਮੈਂ ਤੇ ਪੂਰਨ ਸਿਉਂ ਨੇ ਗੱਲ ਮਿੱਥੀ ਸੀ। ਫੇਰ ਵੀ ਕੁੜੀ ਦੀ ਸਾਰੀ ਉਮਰ ਦਾ ਸਵਾਲ ਹੈ, ਤੂੰ ਬੇਫਿਕਰ ਹੋ ਜਾ। ਸੰਤੂ ਨੂੰ ਮਨਾਉਣਾ ਮੇਰਾ ਕੰਮ ਹੈ, ਉਹ ਤਾਂ ਮੰਨ ਜਾਊ। ਉਹ ਤਾਂ ਵਿਚਾਰਾ ਕੱਲਾ ਕਹਿਰਾ ਡਿੱਗ ਡੋਲੇ ਖਾਂਦਾ ਫਿਰਦਾ। ਜੇ ਬੰਦਾ ਤਿਹਾਏ ਨੂੰ ਪਾਣੀ ਪਿਆਊ, ਉਹ ਨਾਂਹ ਕਦੋਂ ਕਰਦਾ? ਹਰਕੌਰ ਚਲੀ ਗਈ। ਬਚਿੰਤ ਕੌਰ ਨੇ ਮੰਜੇ ਤੇ ਪਈ ਮੇਲੋ ਵੱਲ ਗਹੁ ਨਾਲ ਤੱਕਿਆ ਤਾਂ ਉਸ ਦਾ ਕਾਲਜਾ ਭਰਾੜ ਹੋ ਗਿਆ। ਸ਼ਕਲ ਸੂਰਤ ਦੇ ਨਾਲ ਨਾਲ ਕਰਮ ਵੀ ਚੱਜ ਦੇ ਲਿਖਾ ਲਿਆਉਂਦੀ ਧੀਏ।
ਉਸਨੇ ਮੇਲੋ ਦੇ ਮੱਥੇ ਤੇ ਬੜੇ ਹੇਰਵੇ ਨਾਲ ਹੱਥ ਫੇਰ ਕੇ ਕਿਹਾ। ਮੇਲੋ ਮਾਂ ਵੱਲ ਇੱਕ ਟੱਕ ਦੇਖਣ ਲੱਗ ਪਈ। ਹੁਣ ਉਹ ਬਿਲਕੁਲ ਸੰਭਲ ਚੁੱਕੀ ਸੀ। ਕਮਲ ਨਹੀਂ ਮਾਰਦੀ ਸੀ, ਰੋਟੀ ਖਾ ਲੈਂਦੀ ਸੀ, ਚਾਹ ਦੁੱਧ ਪੀ ਲੈਂਦੀ ਸੀ, ਕੱਪੜੇ ਲੱਤੇ ਮਾੜੇ ਮੋਟੇ ਧੋ ਲੈਂਦੀ ਸੀ ਤੇ ਬਚਿੰਤ ਕੌਰ ਦੇ ਕਹਿਣ ਤੇ ਨਾਲ ਗੁਰਦੁਆਰੇ ਵੀ ਜਾ ਆਉਂਦੀ ਸੀ। ਸੰਤੀ ਦੇ ਮਰਨ ਤੋਂ ਬਾਅਦ ਸੰਤੂ ਵੀ ਕਰੰਡ ਹੋਈ ਕਣਕ ਵਾਂਗ ਦੱਬਿਆ ਗਿਆ ਸੀ। ਉਸ ਦੇ ਅਹਿਸਾਸ ਹੀ ਮਰ ਚੱਲੇ ਸਨ। ਅਲਾਟਮੈਂਟ ਹੋਈ ਜ਼ਮੀਨ ਵਿੱਚ ਜਾਣ ਨੂੰ ਉਸ ਦੀ ਵੱਡੀ ਰੂਹ ਨਾ ਕਰਦੀ। ਸੁੰਨਾ ਘਰ ਭਾਂ ਭਾਂ ਕਰਦਾ ਡਰਾਉਂਦਾ। ਅਮਲੀ ਕਦੇ ਕਦਾਈਂ ਉਸ ਵੱਲ ਗੇੜਾ ਮਾਰ ਜਾਂਦਾ। ਇਸ ਨਾਲ ਉਹਦਾ ਵਾਹਵਾ ਦਿਲ ਲੱਗਿਆ ਰਹਿੰਦਾ। ਉਹ ਅਗਲੀਆਂ ਪਿਛਲੀਆਂ ਗੱਲਾਂ ਕਰਕੇ ਗੁੱਬ ਗੁਬਾਹਟ ਕੱਢ ਲੈਂਦੇ, ਦੁੱਖ ਸੁੱਖ ਫਰੋਲਦਿਆਂ ਭਰੇ ਦਿਲ ਹੌਲੇ ਹੋ ਜਾਂਦੇ। ਕਦੇ-ਕਦੇ ਅਮਲੀ ਮੰਡ ਦੀ ਦੇਸੀ ਦਾਰੂ ਦੀ ਬੋਤਲ ਫੜੀ ਆਉਂਦਾ। ਅੱਧੀ ਰਾਤ ਤੱਕ ਪੀਂਦੇ ਉਹ ਪੁਰਾਣੇ ਕਿੱਸੇ ਛੇੜ ਲੈਂਦੇ, ਜਜ਼ਬਾਤ ਹਿੱਲ ਪੈਂਦੇ ਅਤੇ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਜਾਂਦੇ। ਅੰਦਰ ਜਮ੍ਹਾਂ ਹੋਇਆ ਕੂੜ ਕਬਾੜ ਹੰਝੂਆਂ ਨਾਲ ਧੋ ਕੇ ਆਪ ਹੀ ਚੁੱਪ ਕਰ ਜਾਂਦੇ। ਸੰਤੂ ਅਜੇ ਬਲਦਾਂ ਨੂੰ ਗੁਤਾਵਰ ਲਾ ਕੇ ਹਟਿਆ ਹੀ ਸੀ ਕਿ ਤਾਈ ਹਰਕੌਰ ਬੌੜ ਪਈ। ਕੀ ਕਰਦਾ ਪੁੱਤ ਸੰਤੂ? ਹਰਕੌਰ ਨੇ ਬੜੇ ਮੋਹ ਨਾਲ ਪੁੱਛਿਆ। ਬਲਦਾਂ ਨੂੰ ਸੰਨੀ ਕਰਕੇ ਹਟਿਆ ਤਾਈ, ਸੰਤੂ ਨੇ ਹੱਥ ਜੋੜ ਕੇ ਉੱਤਰ ਦਿੱਤਾ। ਚੰਗਾ ਪੁੱਤ, ਜੱਟ ਦੀ ਬਲਦ ਬਿਨਾਂ ਤੇ ਬਲਦ ਦੀ ਜੱਟ ਬਿਨਾਂ ਕੋਈ ਜੂਨ ਨਹੀਂ। ਉਸ ਗੱਲ ਦੇ ਆਖਣ ਵਾਂਗੂ ਇਹ ਵੀ ਲੈਣੇ ਦੇਣੇ ਦੇ ਸਰਬੰਧ ਆ ਪੁੱਤ। ਉਹ ਮੰਜੀ ਤੇ ਬੈਠਦਿਆਂ ਬੋਲੀ। ਚਾਹ ਧਰਾਂ ਤਾਈ? ਧਰ ਲਾ ਪੁੱਤ, ਨਾਲੇ ਤੂੰ ਪੀ ਲਈਂ, ਕਿਹੜੇ ਹਾਲੀਂ ਹੋਇਆ ਪਿਆ। ਸੰਤੂ ਨੇ ਚਾਹ ਧਰ ਦਿੱਤੀ। ਹਰਕੌਰ ਨੇ ਸਾਂ ਸਾਂ ਕਰਦੇ ਘਰ ਵਿੱਚ ਭਲਵਾਨੀ ਗੇੜਾ ਦਿੱਤਾ। ਸੰਤੂ ਗਲਾਸਾਂ ਵਿੱਚ ਚਾਹ ਪਾ ਲਿਆਇਆ। ਚਾਹ ਆਪਾਂ ਪਿੱਛੋਂ ਪੀਵਾਂਗੇ, ਪਹਿਲਾਂ ਮੇਰੇ ਨਾਲ ਇੱਕ ਗੱਲ ਕਰ। ਹਰਕੌਰ ਨੇ ਗੱਲ ਤੋਰੀ। ਹਾਂ ਦੱਸ ਤਾਈ। ਬਚਿੰਤ ਕੌਰ ਦੀ ਕੁੜੀ ਹੈ ਨਾ ਮੇਲੋ? ਹਾਂ ਤਾਈ। ਉਹਦੇ ਬਾਰੇ ਤੇਰਾ ਕੀ ਖਿਆਲ ਹੈ? ਕਿਹੜਾ ਖਿਆਲ ਤਾਈ? ਤੂੰ ਤਾਂ ਜਮਾਂ ਹੀ ਸਿੱਧਰਾ ਹੈ, ਜਮਾਂ ਹੀ ਨਿਆਣੇ ਦਾ ਨਿਆਣਾ ਹੀ ਰਿਹਾ। ਕਮਲਿਆ, ਉਹਦੇ ਰਿਸ਼ਤੇ ਬਾਰੇ ਕੀ ਖਿਆਲ ਹੈ? ਰਿਸ਼ਤੇ ਦਾ ਖਿਆਲ ਤਾਂ ਠੀਕ ਹੈ, ਪਰ ਕਰਦੇ ਕਿਹਦੇ ਨਾਲ ਹੈ ਤਾਈ? ਸੰਤੂ ਦੇ ਹੱਥ ਪੱਲੇ ਕੱਖ ਨਹੀਂ ਪਿਆ ਸੀ। ਤੂੰ ਤਾਂ ਉਸ ਗੱਲ ਦੇ ਆਖਣ ਵਾਂਗੂ ਜਮਾਂ ਹੀ ਢਾਂਡਾ ਬੰਦਾ ਹੈ। ਮੈਂ ਮੇਲੋ ਦੇ ਰਿਸ਼ਤੇ ਦੀ ਤੇਰੇ ਨਾਲ ਗੱਲ ਕਰਦੀ ਆਂ, ਹਰਕੌਰ ਨੇ ਮੋਟੇ ਅੱਖਰਾਂ 'ਚ ਸਮਝਾਇਆ। ਮੇਰੇ ਨਾਲ ਤਾਈ? ਉਸਨੇ ਮੂੰਹ ਅੱਡ ਲਿਆ। ਅੱਖਾਂ ਚੌੜੀਆਂ ਚੁਫਾਲ ਹੋ ਗਈਆਂ, ਸਿਰ ਦੀਆਂ ਜਟੂਰੀਆਂ ਸਪੋਲੀਆਂ ਵਾਂਗ ਖੜ੍ਹ ਗਈਆਂ। ਆਹੋ, ਤੇਰੇ ਨਾਲ ਤਾਈ। ਉਸ ਤੋਂ ਬੋਲਿਆ ਨਾ ਗਿਆ। ਸਾਰੇ ਸਰੀਰ ਵਿੱਚ ਝਰਨਾਹਟ ਛਿੜ ਗਈ, ਲੂੰ ਕੰਡੇ ਕੰਡੇਰਨਿਆਂ ਵਾਂਗ ਖੜ੍ਹੇ ਹੋ ਗਏ। ਪਲ ਦੀ ਪਲ ਉਹ ਬੌਂਦਲ ਗਿਆ ਸੀ। ਤਾਈ, ਕਾਹਨੂੰ ਮਰੇ ਨੂੰ ਹੋਰ ਮਾਰਦੀ ਐ? ਮੇਰੇ ਹਾਲਾਤਾਂ ਦਾ ਤੈਨੂੰ ਪਤਾ ਹੀ ਐ। ਉਸ ਦੀਆਂ ਤਲੀਆਂ ਪਸੀਨੇ ਨਾਲ ਤਰਬਤਰ ਸਨ। ਉਹ ਵਾੜ ਵਿੱਚ ਫਸੇ ਬਿੱਲੇ ਵਾਂਗ ਤਾਈ ਵੱਲ ਝਾਕ ਰਿਹਾ ਸੀ। ਹਰਕੌਰ ਬਰਾਬਰ ਉਸ ਦਾ ਜਾਇਜ਼ਾ ਲੈ ਰਹੀ ਸੀ। ਤਾਈ, ਕਿੱਥੇ ਉਹਦੀ ਉਮਰ, ਕਿੱਥੇ ਮੇਰੀ ਉਮਰ? ਉਸ ਦਾ ਦਿਲ ਫੜੇ ਕਬੂਤਰ ਵਾਂਗ ਫੜਕ ਫੜਕ ਛਾਤੀ ਵਿੱਚ ਵੱਜੀ ਜਾ ਰਿਹਾ ਸੀ। ਇਹ ਉਮਰ ਤੇਰੀ ਨੂੰ ਕੀ ਗੋਲੀ ਵੱਜੀ ਹੈ? ਕੱਲ੍ਹ ਦਾ ਤਾਂ ਤੂੰ ਜਵਾਕ ਹੈ, ਮੇਰੇ ਹੱਥਾਂ 'ਚ ਖੇਡਦਾ ਰਿਹਾ।
ਕੱਲ੍ਹ ਦੀਆਂ ਗੱਲਾਂ ਜਦੋਂ ਮੇਰੇ ਉੱਤੇ ਤੂੰ ਮੂਤ ਦਿੰਦਾ ਸੀ। ਹਰਕੌਰ ਨੇ ਝਿੜ ਕੀਤੀ। ਸੰਤੂ ਨੂੰ ਕੋਈ ਸੁੱਝ ਨਹੀਂ ਸੀ ਰਿਹਾ। ਤਾਈ ਨੇ ਅਚਾਨਕ ਹੀ ਕਪਾਲ ਚਿੱਟ ਮਾਰੀ ਸੀ। ਉਹ ਲਾਲ ਚਰੰਗ ਹੋਇਆ ਬੈਠਾ ਸੀ। ਕੁੜੀ ਦੀ ਖੇਹ ਖਰਾਬੀ ਜਿਹੜੀ ਮੁਸਲਿਆਂ ਨੇ ਕੀਤੀ ਹੈ, ਉਹ ਤੈਨੂੰ ਪਤਾ ਹੀ ਹੈ। ਉਹ ਤਾਂ ਤਾਈ ਪਤਾ ਹੈ। ਫਿਰ ਹੋਰ ਸੁਣ ਟਿਕਾ ਕੇ ਉਸਨੇ ਦਮ ਲੈ ਕੇ ਬੋਲਣਾ ਸ਼ੁਰੂ ਕੀਤਾ। ਕੁੜੀ ਦਾ ਹੋ ਗਿਆ ਪੈਰ ਭਾਰਾ, ਨਾਲੇ ਤਾਂ ਉਸ ਗੱਲ ਦੇ ਆਖਣ ਵਾਂਗੂ ਪੁੰਨ ਤੇ ਨਾਲੇ ਫਲੀਆਂ। ਉਹਨਾਂ ਦਾ ਜਵਾਕ ਢਕਿਆ ਜਾਊ ਤੇ ਤੇਰਾ ਘਰ ਬਚੂ, ਫਾਇਦਾ ਦੋਨਾਂ ਧਿਰਾਂ ਨੂੰ ਹੀ ਆ। ਰੋਟੀਆਂ ਪਕਾਉਣ ਵਾਲੀ ਘਰੇ ਆਜੂ, ਵਾਧੂ ਆਪੇ ਹੀ ਹੱਥ ਫੂਕਦਾ ਰਹਿਣਾ, ਤੇਰੀ ਤਾਂ ਉਮਰ ਹੀ ਕੀ ਹੈ। ਆਪਣੇ ਪਿੰਡ ਵਾਲੇ ਜੈਲਦਾਰ ਨੇ 60 ਵਰਿਆਂ ਦੇ ਨੇ ਵਿਆਹ ਕਰਵਾ ਲਿਆ ਸੀ ਦੂਜਾ, ਤੇ ਉਹ ਵੀ ਪਹਿਲੀ ਦੇ ਜਿਉਂਦੀ ਹੁੰਦੀ ਦੇ। ਉਹ ਤਾਈ, ਲੋਕ ਕੀ ਕਹਿਣਗੇ? ਵੇ ਲੋਕਾਂ ਨੂੰ ਮਾਰ ਛਿੱਤਰ ਤੋਂ ਦੀ, ਲੋਕੀ ਹੁਣ ਨਹੀਂ ਤੇਰੀਆਂ ਰੋਟੀਆਂ ਲਾਹੁਣ ਆਉਂਦੇ। ਹਾਂ, ਆਇਆ ਕਦੇ ਕੋਈ ਦੁੱਖ ਸੁੱਖ ਕਰਨ ਜਦੋਂ ਦੀ ਸੰਤੀ ਮਰੀ ਐ। ਤਾਈ ਮੈਂ ਤਾਂ ਊਈਂ ਬੁੜ੍ਹਾ ਹੋਇਆ ਪਿਆ। ਆਖਰੀ ਗੱਲ ਸੰਤੂ ਨੇ ਮਸਾਂ ਹੀ ਮੂੰਹੋਂ ਕੱਢੀ। ਸਿਆਣੇ ਕਹਿੰਦੇ ਹੁੰਦੇ ਆ, ਘੋੜਾ ਤੇ ਮਰਦ ਕਦੇ ਬੁੱਢੇ ਨਹੀਂ ਹੁੰਦੇ, ਜੇਕਰ ਮਿਲਣ ਖੁਰਾਕਾਂ। ਮੇਲੋ ਆਉਣ ਦੀ ਦੇਰ ਐ, ਤੂੰ ਤਾਂ ਊਈਂ ਦੁੜਕ ਜਾਵੇਂਗਾ, ਨਾਲੇ ਉਹਦਾ ਕਮਲ ਜਿਹਾ ਲੋਟ ਹੋ ਜੂ। ਉਸ ਗੱਲ ਦੇ ਆਖਣ ਵਾਂਗੂ ਕੱਲਾ ਤਾਂ ਊਈਂ ਕੀੜਿਆਂ ਵਾਲੇ ਕੁੱਤੇ ਵਾਂਗੂ ਢੇਰੀ ਹੋ ਜਾਵੇਂਗਾ। ਹੌਸਲਾ ਕਰ, ਸਾਰੀ ਦੁਨੀਆ ਹੀ ਘਰ ਵਸਾਉਂਦੀ ਆਈ ਐ। ਤਾਈ, ਐਸ ਉਮਰ 'ਚ ਵਿਆਹ ਕਰਵਾਉਂਦਾ ਮੈਂ ਚੰਗਾ ਲੱਗੂੰ? ਵੇ ਵਿਆਹ ਨੂੰ ਕਿਹੜਾ ਤੂੰ ਘੋੜੀ ਚੜ੍ਹਨਾ, ਗੁਰਦੁਆਰੇ 'ਚ ਹੀ ਚਾਰ ਲਾਵਾਂ ਪੜ੍ਹ ਦਿਆਂਗੇ। ਕੁੜੀ ਲੈ ਕੇ ਘਰੇ ਵੱਜੀਂ, ਵਸਿਓ ਰਸਿਓ ਬੁੱਲੇ ਵੱਢਿਓ। ਮੇਲੋ ਦੀ ਮਾਂ ਦਾ ਕੀ ਵਿਚਾਰ ਹੈ? ਸਾਰੇ ਹੀ ਸਹਿਮਤ ਆ, ਬਸ ਤੂੰ ਹੀ ਇਕੱਲਾ ਹੈ ਜਿਹੜਾ ਗਿੱਟੇ ਸੋਟੀ ਨਹੀਂ ਲੱਗਣ ਦਿੰਦਾ। ਹਰਕੌਰ ਨੇ ਫਟਾਫਟ ਚਾਹ ਸੂਤਨੀ ਸ਼ੁਰੂ ਕਰ ਦਿੱਤੀ। ਤੂੰ ਤਿਆਰੀ ਕਰ, ਮੈਂ ਪੂਰਨ ਸਿਉਂ ਕੋਲੇ ਚੱਲੀ ਆਂ। ਹਰਕੌਰ ਚਾਹ ਪੀ ਕੇ ਬਰੋਲਾ ਬਣ ਗਈ। ਸੰਤੂ ਖੁਸ਼ੀ ਤੇ ਹੈਰਾਨੀ ਵਿੱਚ ਗੜੁੱਚ ਹੋਇਆ ਦੁਬਿਧਾ ਜਿਹੀ ਵਿੱਚ ਫਸਿਆ ਬੈਠਾ ਸੀ। ਸੋਚਾਂ ਸੋਚਦਿਆਂ ਉਸਨੇ ਸ਼ਾਮ ਪਾ ਦਿੱਤੀ। ਪਸ਼ੂਆਂ ਨੂੰ ਪੱਠੇ ਦੱਥੇ ਪਾ ਤੇ ਪਾਣੀ ਪਿਆ ਕੇ ਉਹ ਅਮਲੀ ਵੱਲ ਨੂੰ ਤੁਰ ਪਿਆ। ਮੈਂ ਤੇਰੇ ਵੱਲੀ ਆਉਣ ਲੱਗਿਆ ਸੀ। ਪਤਾ ਨਹੀਂ ਕਿਹੜੀ ਖੁਸ਼ੀ ਵਿੱਚ ਅਮਲੀ ਨੇ ਫੱਟ ਬੋਤਲ ਧੂ ਲਈ, ਖੂਹੀ ਤੋਂ ਪਾਣੀ ਦਾ ਲੀਟਰ ਭਰ ਲਿਆਂਦਾ ਤੇ ਦੋ ਖੱਦਰ ਦੇ ਗਲਾਸ ਕੋਲ ਰੱਖ ਲਏ। ਆ ਜਿਹੜੀ ਘੋਸਰ ਮੁਸਰ ਜਿਹੀ ਸੁਣਦੇ ਆ, ਕਿੰਨੀ ਕੁ ਸੱਚੀ ਆ? ਅਮਲੀ ਨੇ ਬੋਤਲ ਦੇ ਮੂੰਹ ਚੋਂ ਮੱਕੀ ਦਾ ਗੁੱਲ ਮਰੋੜਦਿਆਂ ਸੰਤੂ ਨੂੰ ਪੁੱਛਿਆ। ਆ ਕਿਹੜੀ ਘੁਸਰ ਮੁਸਰ? ਆ ਤੇਰੇ ਵਿਆਹ ਵਾਲੀ। ਕਾਹਨੂੰ ਕੱਛ ਤਾਣੀ ਮੁੰਮਾ ਦਿੰਨਾ, ਸਿੱਧਾ ਹੋ ਕੇ ਵਗ, ਬਲਦ ਮੂਤਨੀਆਂ ਨਾ ਪਾ। ਅਮਲੀ ਨੇ ਰੂੜੀ ਮਾਰਕਾ ਖੱਦਰ ਦੇ ਗਲਾਸਾਂ ਵਿੱਚੋਂ ਲੱਦ ਲਈ। ਉਹ ਪਹਿਲਾਂ ਤਾਈ ਤਹਿ ਲਾ ਗਈ, ਹੁਣ ਜਿਹੜੀ ਕਸਰ ਬਾਕੀ ਰਹਿੰਦੀ ਐ ਤੂੰ ਪੂਰੀ ਕਰ ਲੈ। ਮਾੜੀ ਧਾੜ ਤਾਂ ਅਮਲੀਆ ਚਮਿਆਰਾਂ ਤੇ ਹੀ ਪੈਂਦੀ ਆ। ਸੰਤੂ ਨੇ ਗਲਾਸ ਚੁੱਕ ਲਿਆ। ਉਹ ਮਰਦ ਬਣ ਮਰਦ, ਮਾੜੇ ਸਾਹਣ ਵਾਂਗੂ ਪੂਛ ਮਰੋੜ ਮਰੋੜ ਮੋਕ ਨਾ ਮਾਰੀ ਜਾ।
ਤੂੰ ਤਾਂ ਮੱਝ ਵਰਗੀ ਸੰਤੀ ਨੂੰ ਖੰਘਣ ਨਹੀਂ ਦਿੰਦਾ ਸੀ, ਇਹ ਤਾਂ ਫੇਰ ਕੱਲ੍ਹ ਦੀ ਜਵਾਕੜੀ ਆ। ਦੋਨਾਂ ਨੇ ਗਲਾਸ ਖਾਲੀ ਕਰ ਦਿੱਤੇ। ਤਾਜ਼ੇ ਪੱਟੇ ਗੰਢੇ ਬਲਦ ਵਾਂਗ ਚਰਨੇ ਸ਼ੁਰੂ ਕਰ ਦਿੱਤੇ। ਦੇਸੀ ਦਾਰੂ ਨੇ ਉਹਨਾਂ ਨੂੰ ਪੱਠਾ ਲਾ ਦਿੱਤਾ ਸੀ। ਗੰਢੇ ਚਬਦਿਆਂ ਦੀ ਕਰਬ ਕਰਬ ਦੂਰ ਤੱਕ ਸੁਣਦੀ ਸੀ। ਆਹੀ ਡਰ ਤਾਂ ਮੈਨੂੰ ਖਾਈ ਜਾਂਦਾ ਵੀ ਕਦੇ ਪੀਤੀ ਖਾਧੀ ਸਹੁਰੀ ਦੀ ਜਾਹ ਜਾਂਦੀ ਨਾ ਹੋ ਜਾਏ। ਸੰਤੂ ਨੂੰ ਨਸ਼ਾ ਹਨੇਰੀ ਵਾਂਗ ਚੜ੍ਹਿਆ ਸੀ। ਓਏ ਐਡਾ ਵੀ ਖੋਖਰ ਵਾਲਾ ਮੱਲ ਨਾ ਬਣ, ਹੱਡਾਂ ਤੇਰਿਆਂ ਦੇ ਵੀ ਹੁਣ ਜੜਾਕੇ ਪੈਂਦੇ ਆ। ਤੀਵੀਂ ਆਈ ਤੇ ਆ ਜਾਵੇ, ਗੋਡਣੀਆਂ ਲਵਾ ਦਿੰਦੀ ਐ। ਕਿਤੇ ਉਹ ਗੱਲ ਨਾ ਹੋਵੇ ਵੀ ਕਿਤੇ ਉੱਤੋਂ ਹੀ ਲਾਹੁਣਾ ਪਵੇ। ਅਮਲੀ ਨੇ ਸੰਤੂ ਦਾ ਮਾਵਾ ਲਾਹ ਧਰਿਆ। ਅਮਲੀਆ, ਤੂੰ ਹੇਠੀ ਕਰਨੋਂ ਨਾ ਹਟਿਆ, ਪਹਿਲੇ ਪੈਗ ਦਾ ਨਸ਼ਾ ਹੀ ਖੋਟਾ ਕਰ ਮਾਰਿਆ, ਪਾ ਹੋਰ ਘੁੱਟ। ਓਏ ਜਿੰਨੀ ਕਹੇਂ, ਆਪਾਂ ਕਿਹੜਾ ਇਹ ਕਿਤੇ ਲੈ ਕੇ ਜਾਣੀ ਆ, ਹਜੇ ਤਾਂ ਕਿਸੇ ਦੀ ਹੋਰ ਪਈ ਆ। ਅੱਜ ਡੰਝਾਂ ਲਾਹ ਕੇ ਹਟਾਂਗੇ। ਪਰ ਇੱਕ ਗੱਲ ਛੋਟੇ ਭਾਈ, ਮੇਰੀ ਲੜ ਬੰਨ੍ਹ ਲਈਂ। ਅਮਲੀ ਨੇ ਦੁਬਾਰਾ ਗਲਾਸ ਭਰਦਿਆਂ ਕਿਹਾ। ਸੰਤੂ ਨੇ ਅਗਲੀ ਗੱਲ ਲਈ ਕੰਨ ਚੁੱਕੇ। ਖੇਤ 'ਚ ਦਿਹਾੜੀ ਦੀ ਥਾਂ ਚਾਹੇ ਜੋਤਾ ਲਾ ਲਿਆ ਕਰੀਂ, ਪਰ ਘਰ ਵਾਲੀ ਦਾ ਨਿਕਾਲ ਨਾ ਮਰਨ ਦੇਈਂ। ਜੇ ਤੈਥੋਂ ਬੋਰ ਨਾ ਹੋਇਆ ਤਾਂ ਅਗਲੀ ਕੰਧਾਂ ਕੋਠੇ ਹੀ ਟੱਪੂ, ਨਾਲੇ ਰੱਖੂ ਤੈਨੂੰ ਜੁੱਤੀ ਥੱਲੇ। ਬਸ ਜਿੰਨੀ ਕੁ ਜੋਕਰਾ ਹੋਇਆ ਰੈਲ ਬਗਲੀ ਆਈਂ। ਗੁਆਂਢੀਆਂ ਦਾ ਕੱਟਾ ਮਾਰਨ ਵਾਸਤੇ ਨਾ ਕਦੇ ਕਦੇ ਆਪ ਦੀ ਕੰਧ ਸਿੱਟਣੀ ਪੈਂਦੀ ਆ, ਪਰ ਇੰਨਾ ਖਿਆਲ ਰੱਖੀਂ ਬਈ ਕਿਤੇ ਹਿਲਦੀ ਕੰਧ ਤੇਰੇ ਤੇ ਨਾ ਆ ਡਿੱਗੇ। ਉਹਨੇ ਦੂਜੇ ਗਲਾਸ ਵੀ ਅੰਦਰ ਡੋਲ੍ਹ ਲਏ, ਗੰਢਿਆਂ ਨੂੰ ਫਿਰ ਵਾਢਾ ਧਰ ਲਿਆ। ਉਹ ਗੁੱਸਾ ਨਾ ਕਰੀਂ ਛੋਟੇ ਭਾਈ, ਮੈਂ ਤੈਨੂੰ ਵੱਡਾ ਹੋਣ ਕਰਕੇ ਮੱਤਾਂ ਦਿੰਨਾ। ਅਮਲੀ ਨਸ਼ੇ ਨਾਲ ਬਾਬੂ ਬਣਿਆ ਤੋਤਲਾ ਬੋਲ ਰਿਹਾ ਸੀ। ਉਸ ਦੀਆਂ ਅੱਖਾਂ ਦਾ ਰੰਗ ਜੋਗੀਆ ਹੋ ਗਿਆ ਸੀ। ਗੁੱਸਾ ਤਾਂ ਬਾਈ ਮੈਂ ਤੇਰਾ ਜਮਾਂ ਹੀ ਨਹੀਂ ਕਰਦਾ, ਪਰ ਇੱਕ ਧੁੜਕੂ ਮੈਨੂੰ ਅੰਦਰੋਂ ਅੰਦਰ ਹੀ ਖਾਈ ਜਾਂਦਾ। ਓਏ ਉਹ ਕੀ? ਤੂੰ ਮੂੰਹੋਂ ਗੱਲ ਕੱਢ, ਮੈਂ ਭੁੰਜੇ ਨਹੀਂ ਡਿੱਗਣ ਦਿੰਦਾ। ਉਸਨੇ ਉਗਾਲਾ ਰੋਕ ਕੇ ਕਿਹਾ। ਉਹ ਕੋਚਰ ਵਾਂਗ ਸੰਤੂ ਵੱਲ ਝਾਕ ਰਿਹਾ ਸੀ। ਸੰਤੂ ਚੁੱਪ ਸੀ। ਓਏ ਛੋਟੇ ਭਾਈ, ਅਸੀਂ ਮੂਤ ਦੀ ਧਾਰ ਮਾਰੀਏ, ਸਾਰਾ ਪਾਕਿਸਤਾਨ ਰੋੜ੍ਹ ਦਈਏ, ਫੂਕ ਮਾਰੀਏ, ਲਾਹੌਰ ਉਡਾ ਦਈਏ। ਤੂੰ ਗੱਲ ਕਰ, ਰਾਹ ਤੈਨੂੰ ਮੈਂ ਪਾਊਂ। ਕਾਹਤੋਂ ਮਰੂ ਮਰੂ ਕਰੀ ਜਾਂਦਾ? ਭਰਾਵਾਂ ਦੀ ਥਾਂ ਭਰਾ ਫਾਹੇ ਲੱਗਦੇ ਆਏ ਆ। ਤੂੰ ਹੁਕਮ ਕਰ, ਜ਼ਿੰਦਗੀ ਨਿਲਾਮ ਕਰ ਦੂੰ। ਅਮਲੀ ਲੋਰ ਵਿੱਚ ਡੰਡ ਬੈਠਕਾਂ ਕੱਢੀ ਜਾ ਰਿਹਾ ਸੀ। ਉਹ ਸੰਤੂ ਅੱਗੇ ਥੰਮ੍ਹ ਵਾਂਗ ਗੱਡਿਆ ਬੈਠਾ ਸੀ। ਧੁੜਕੂ ਅਮਲੀਆ ਇਹ ਆ ਵੀ ਉਹ ਕਦੇ ਕਦੇ ਕਮਲ ਜਿਹਾ ਮਾਰਨ ਲੱਗ ਜਾਂਦੀ ਆ। ਕਿਤੇ ਉਹ ਨਾ ਹੋਵੇ ਵੀ ਮੈਂ ਮਾੜਾ ਜਿਹਾ ਨੇੜੇ ਨੂੰ ਹੋਵਾਂ ਤੇ ਉਹ ਰੌਲਾ ਪਾ ਕੇ ਜਹਾਨ ਇਕੱਠਾ ਕਰ ਲੇ। ਅਮਲੀ ਉੱਚੀ ਉੱਚੀ ਹੱਸ ਪਿਆ। ਓਏ ਵਾਹ ਬਈ ਵਾਹ, ਕਿ ਪੱਟਿਆ ਪਹਾੜ ਨਿਕਲਿਆ ਚੂਹਾ, ਤੂੰ ਉਹੀ ਦਾ ਉਹੀ ਰਿਹਾ। ਅਮਲੀ ਸੰਤੂ ਦੇ ਨੇੜੇ ਹੋ ਗਿਆ। ਓਏ ਗੱਲ ਸੁਣ, ਬੁੜ੍ਹੀਆਂ ਕਹਿੰਦੀਆਂ ਹੁੰਦੀਆਂ, ਸੱਸੇ ਗੱਲ ਕਰ, ਨੂੰਹੇ ਕੰਨ ਕਰ। ਦੋ ਚਾਰ ਦਿਨ ਪਲੋਸੀਂ, ਰੋਟੀ ਦਾਲ ਨਾ ਬਣਵਾਈਂ, ਕਿਤੇ ਅੜਬੋਤੇ ਵਾਂਗੂੰ ਉੱਤੇ ਹੋ ਹੋ ਕੇ ਬੁੱਕਣ ਨਾ ਲੱਗ ਪਈਂ। ਤੀਵੀਂ ਦਾ ਦਿਲ ਵਸ 'ਚ ਕਰੀਏ, ਹੌਲੀ ਹੌਲੀ ਗੱਡਾ ਲੀਹ ਤੇ ਪਾਈਂ। ਜ਼ਬਰਦਸਤੀ ਤੇ ਸਹਿਮਤੀ 'ਚ ਲੱਖਾਂ ਕੋਹਾਂ ਦਾ ਫਰਕ ਹੁੰਦਾ ਛੋਟੇ ਭਾਈ।
ਮੈਂ ਤੇਰੀ ਰਗ ਸਮਝਦਾ ਬਈ ਸੁੱਲਿਆਂ ਨੇ ਉਹਦੇ ਨਾਲ ਧੱਕਾ ਕੀਤਾ। ਕਿੱਥੇ ਤਾਂ ਮੱਝ ਨੂੰ ਸੋਟੀ ਮਾਰ ਕੇ ਚੋਣਾ ਤੇ ਕਿੱਥੇ ਨੀਰਾ ਪਾ ਕੇ ਥਾਪੀ ਮਾਰ ਕੇ ਹੇਠਾਂ ਬੈਠਣਾ, ਕਿੰਨਾ ਫਰਕ ਹੈ। ਜਦੋਂ ਚੀਕਦੇ ਗੱਡੇ ਨੂੰ ਗਲੀਸ ਦੇ ਕੇ ਤੋਰੀਏ ਨਾ, ਆਪੇ ਰੈਲਾ ਹੋ ਕੇ ਤੁਰ ਪੈਂਦਾ, ਤੇਰੇ ਸਾਹਮਣੇ ਆ। ਜਦੋਂ ਤੇਲ ਮਿਲਣ ਲੱਗ ਪਿਆ, ਦੇਖ ਲਈਂ ਕਮਲ ਕੁਮਲ ਕਿੱਧਰੇ ਉੱਡ ਜਾਣਗੇ। ਇੱਕ ਅੱਧਾ ਦਿਨ ਵੱਟ ਜਾ ਕਰੂਗੀ, ਫਿਰ ਆਪੇ ਟਿਕਾਣੇ ਤੇ ਆ ਜੂਗੀ। ਤੂੰ ਜੱਟ ਬੂਟ ਹੈ, ਜਦੋਂ ਮੱਝ ਨੇ ਨਵੇਂ ਦੁੱਧ ਹੋਣਾ ਹੁੰਦਾ ਨਾ, ਕਿੱਲਾ ਪਟਵਾਉਣ ਤੱਕ ਜਾਂਦੀ ਹੈ। ਤੇ ਰੱਬ ਤੇਰਾ ਭਲਾ ਕਰੇ, ਜਦੋਂ ਨਵੇਂ ਦੁੱਧ ਹੋ ਜਾਂਦੀ ਹੈ, ਜਮਾਂ ਹੀ ਸੀਲ ਬਣ ਕੇ ਖੜ੍ਹ ਜਾਂਦੀ ਹੈ। ਇਹ ਕਾਮ ਵੀ ਬੰਦੇ ਦੇ ਦਿਮਾਗ ਤੇ ਜਲਬ ਬਣ ਕੇ ਜੰਮ ਜਾਂਦਾ ਤੇ ਜਦੋਂ ਜਲਬ ਨਿਕਲ ਜਾਂਦੀ ਹੈ, ਹੌਲਾ ਫੁੱਲ ਵਰਗਾ ਹੋ ਜਾਂਦਾ ਬੰਦਾ। ਜਵਾਨ ਕੁੜੀਆਂ ਨੂੰ ਮਿਰਗੀ ਦੇ ਦੌਰੇ ਕਿਉਂ ਪੈਂਦੇ ਆ? ਇਸੇ ਕਰਕੇ ਪੈਂਦੇ ਆ। ਜਦੋਂ ਸ਼ੇਰਨੀ ਨੂੰ ਉਬਾਲਾ ਉੱਠਦਾ, ਉਹ ਰਾਹ ਤੇ ਆ ਕੇ ਲੇਟਣ ਲੱਗ ਜਾਂਦੀ ਹੈ। ਹਥਨੀ ਦੇ ਸਿਰ ਨੂੰ ਚੜ੍ਹਦਾ ਤਾਂ ਦਰਖਤ ਪੱਟ ਪੱਟ ਸਿੱਟਦੀ ਹੈ। ਪੁਰਾਣੇ ਸਾਧੂ ਸੰਤ ਦਰਖਤਾਂ ਹੇਠ ਬੈਠੇ ਹੀ ਪਿਘਲ ਗਏ। ਜਿਹੜਾ ਇਹ ਕੁਦਰਤ ਨੇ ਰਾਹ ਬਣਾਇਆ, ਕੁਝ ਸੋਚ ਕੇ ਹੀ ਬਣਾਇਆ ਹੈ। ਕੁਦਰਤ ਕੋਈ ਕਮਲੀ ਹੈ? ਜਾਨਵਰਾਂ ਨੂੰ ਹੋਰ ਕੋਈ ਕੰਮ ਆਉਂਦਾ ਚਾਹੇ ਨਹੀਂ ਆਉਂਦਾ, ਪਰ ਇਹ ਕੰਮ ਲਾਜ਼ਮੀ ਜਾਣਦੇ ਆ। ਸੰਤੂ ਹੱਸ ਪਿਆ। ਓਏ ਹੱਸਣ ਵਾਲੀ ਗੱਲ ਨਹੀਂ ਛੋਟੇ ਭਾਈ, ਇਹਦੇ ਬਿਨਾਂ ਰੱਬ ਦੀ ਸ੍ਰਿਸ਼ਟੀ ਨਹੀਂ ਚੱਲਦੀ, ਸੰਸਾਰ ਨਹੀਂ ਤੁਰਦਾ, ਵਾਧਾ ਨਹੀਂ ਹੁੰਦਾ। ਤੇ ਜਿਹੜੇ ਲੋਕ ਇਹਨੂੰ ਸਮਝਦੇ ਸਿਰਫ ਮੂਤਣ ਵਾਲੀ ਚੀਜ਼ ਹੈ, ਉਹ ਤਾਂ ਸਿੱਧੇ ਕੁਦਰਤ ਦੇ ਵੈਰੀ ਹੈ, ਚਾਹੇ ਕੋਈ ਸਾਧ ਹੈ ਚਾਹੇ ਸੰਤ ਹੈ। ਸੰਤੂ ਹੋਰ ਉੱਚੀ ਹੱਸ ਪਿਆ। ਓਏ ਤੂੰ ਤਾਂ ਜਵਾਕਾਂ ਵਾਂਗੂ ਹੱਸਣ ਲੱਗ ਪਿਆ। ਸੋਚ ਕਰ, ਗਾਈਆਂ ਹਰ ਰੋਜ਼ ਬੱਗ ਵਿੱਚ ਜਾਂਦੀਆਂ, ਢੱਠਾ ਉਹਨਾਂ ਵੱਲੋਂ ਜਮਾਂ ਹੀ ਬੇਪਰਵਾਹ ਰਹਿੰਦਾ। ਜਦੋਂ ਕਿਸੇ ਗਾਂ ਨੇ ਨਵੇਂ ਦੁੱਧ ਹੋਣਾ ਹੁੰਦਾ, ਉਹਦੇ ਮਗਰ ਲੱਗ ਤੁਰਦਾ। ਇਹ ਕੁਦਰਤ ਦਾ ਗੇੜ ਹੈ, ਤੇ ਨਹੀਂ ਢੱਠੇ ਅੰਦਰ ਕਿਹੜਾ ਕੋਈ ਮੀਟਰ ਲੱਗਿਆ ਹੁੰਦਾ। ਪੈਗ ਪੀਂਦੇ ਸੰਤੂ ਨੂੰ ਹੱਥੂ ਆਉਣੋਂ ਮਸਾਂ ਹੀ ਬਚਿਆ। ਓਏ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਪਿੱਛੋਂ ਪਤਾ ਲੱਗਦਾ। ਇੱਕ ਵਾਰੀ ਤਾਂ ਮੂੰਹ ਖੱਟਾ ਹੁੰਦਾ, ਤੂੰ ਹੱਸ ਕੇ ਦਿਲ ਖੁਸ਼ ਕਰ ਲਾ, ਪਰ ਮੈਂ ਤੈਨੂੰ ਖਰੀਆਂ ਹੀ ਸੁਣਾਉਣਾ। ਓਏ ਹੋਣ ਵਾਲੇ ਜਵਾਕ ਦਾ ਕੀ ਬਣੂ? ਸੰਤੂ ਹੱਸਦਾ ਹੱਸਦਾ ਸੰਜੀਦਾ ਹੋ ਗਿਆ। ਓਏ ਕੁਦਰਤ ਦੀ ਦਾਤ ਸਮਝ ਕੇ ਪਾਲੀਂ, ਮੱਥੇ ਵੱਟ ਨਾ ਪਾਈਂ ਕਦੇ ਮੇਰਾ ਵੀਰ। ਹਰ ਚੀਜ਼ ਆਪਦੀ ਕਿਸਮਤ ਨਾਲ ਲੈ ਕੇ ਆਉਂਦਾ। ਰੱਬ ਦਾ ਜੀ ਹੈ, ਪਤਾ ਨਹੀਂ ਕਿਹੋ ਜਿਹੇ ਕਰਮ ਲਿਖਾ ਕੇ ਲਿਆਊ। ਉਹਦੀ ਦਿੱਤੀ ਦਾਤ ਨੂੰ ਕਦੇ ਨਾ ਧੱਕੀਏ। ਬਾਬਾ ਗੁਰਦਿੱਤਾ ਗੱਲਾਂ ਕਰਦਾ ਹੁੰਦਾ ਸੀ ਵੀ ਰਾਜੇ ਰਣਜੀਤ ਸਿੰਘ ਦੀ ਮਾਂ ਨੂੰ ਜਦੋਂ ਪੈਦਾ ਹੋਈ ਸੀ, ਮਾਪਿਆਂ ਨੇ ਕੁੜੀ ਕਰਕੇ ਧਰਤੀ 'ਚ ਦੱਬ ਦਿੱਤਾ। ਇੱਕ ਸੰਤ ਨੇ ਆ ਕੇ ਉਹਦੇ ਮਾਂ ਪਿਓ ਨੂੰ ਠੋਕਰਿਆ ਵੀ ਜਾਓ ਜਾ ਕੇ ਕੱਢ ਲਓ, ਇਹਦੇ ਪੇਟੋਂ ਇੱਕ ਇਹੋ ਜਿਹਾ ਬਲੀ ਪੁੱਤਰ ਪੈਦਾ ਹੋਏਗਾ ਜਿਹਦੇ ਰਾਜ ਦੀਆਂ ਦੂਰ ਦੂਰ ਤੱਕ ਧੁੰਮਾਂ ਪੈਣਗੀਆਂ। ਤੇ ਦੇਖ ਲੈ ਤੇਰੇ ਸਾਹਮਣੇ ਆ, ਸੂਰਮੇ ਨੇ ਮੁਗਲਾਂ ਦੀਆਂ ਪੂਛਾਂ ਚੁਕਾਈ ਰੱਖੀਆਂ।
ਰਾਤ ਨੂੰ ਅਗਲਿਆਂ ਦੇ ਕਿਲੇ ਕੋਲ ਜਾ ਕੇ ਵੰਗਾਰਦਾ ਰਿਹਾ, ਕੀ ਹੋ ਗਿਆ ਜੇ ਡੋਗਰਿਆਂ ਦੀ ਗੱਦਾਰੀ ਕਰਕੇ ਰਾਜ ਖੁੱਸ ਗਿਆ? ਪਰ ਜਿਉਂਦੇ ਜੀ ਚਿੜੀ ਨਹੀਂ ਫੜਕਣ ਦਿੱਤੀ ਬੱਗੇ ਸ਼ੇਰ ਨੇ। ਇਹ ਕੁਦਰਤ ਦੇ ਰੰਗ ਵੱਲੇ ਆ ਛੋਟੇ ਭਾਈ। ਸਿਆਣੇ ਐਵੇਂ ਨਹੀਂ ਕਹਿੰਦੇ ਵੀ ਗੋਹਾ ਕੂੜਾ ਸਿੱਟਣ ਲਾ ਦਿਓ ਨੌਕਰਾਣੀ ਹੈ, ਤਖਤ ਤੇ ਬਿਠਾ ਦਿਓ ਮਹਾਰਾਣੀ ਹੈ। ਗ੍ਰੰਥ ਕਹਿੰਦੇ ਆ ਕੁਦਰਤ ਦਾ ਕਿਸੇ ਨੇ ਭੇਦ ਨਹੀਂ ਪਾਇਆ, ਰੱਬ ਦੇ ਰੰਗ ਨਿਆਰੇ ਆ। ਚੱਕ ਪਿਕ ਪੀ ਤੇ ਕੰਡੇ ਛੋ। ਸੰਤੂ ਦੀ ਆਤਮਾ ਦਾ ਬੋਝ ਉਤਰ ਗਿਆ। ਉਹ ਹੌਲਾ ਫੁੱਲ ਵਰਗਾ ਹੋ ਗਿਆ। ਅਮਲੀ ਦੇ ਸਾਹਮਣੇ ਨਿਸ਼ਚਿੰਤ ਹੋਇਆ ਬੈਠਾ ਸੀ। ਅਮਲੀ ਦੀਆਂ ਦਲੀਲਾਂ ਨੇ ਉਸ ਅੰਦਰ ਇੱਕ ਨਵੇਂ ਖੂਨ ਦਾ ਸੰਚਾਰ ਕਰ ਦਿੱਤਾ ਸੀ। ਗੱਲਾਂ ਕਰਦਿਆਂ ਉਹਨਾਂ ਨੇ ਦੋ ਬੋਤਲਾਂ ਨਿਬੇੜ ਦਿੱਤੀਆਂ। ਸੰਤੂ ਅਮਲੀ ਕੋਲ ਹੀ ਪੈ ਗਿਆ। ਨਸ਼ੇ ਕਾਰਨ ਜਾਂ ਦਿਮਾਗੋਂ ਉਤਰੇ ਬੋਝ ਕਾਰਨ ਅੱਜ ਉਸ ਨੂੰ ਬੜੀ ਬੇਫਿਕਰੀ ਦੀ ਨੀਂਦ ਆਈ ਸੀ। ਉਸ ਦੇ ਵੱਡੇ ਵੱਡੇ ਡਰਾਉਣੇ ਘੁਰਾੜੇ ਸੁਣ ਕੇ ਅਮਲੀ ਦੀ ਗਾਂ ਤਰਬਕ ਤਰਬਕ ਉੱਠਦੀ ਰਹੀ। ਸ਼ੁਕਰ ਦੀ ਗੱਲ ਇਹ ਸੀ ਕਿ ਧਲਿਆਰਾ ਪਾਇਆ ਹੋਣ ਕਰਕੇ ਕਿੱਲਾ ਨਹੀਂ ਪਟਾ ਸਕੀ ਸੀ, ਨਹੀਂ ਤਾਂ ਸੰਤੂ ਦੇ ਘੁਰਾੜਿਆਂ ਤੋਂ ਡਰਦੀ ਸ਼ਾਇਦ ਪਾਕਿਸਤਾਨ ਜਾ ਕੇ ਹੀ ਦਮ ਲੈਂਦੀ। ਅਮਲੀ ਵੀ ਸਾਰੀ ਰਾਤ ਨਸ਼ੇ ਵਿੱਚ ਗਧੇ ਵਾਂਗ ਫਰਾਟੇ ਜੇ ਮਾਰਦਾ ਰਿਹਾ। ਬੇਜ਼ੁਬਾਨ ਪਸ਼ੂਆਂ ਦੀ ਕੁਵਕਤੀ ਆਈ ਰਹੀ ਸੀ। ਸੰਤੂ ਅਤੇ ਮੇਲੇ ਦੇ ਰਿਸ਼ਤੇ ਦਾ ਪੱਕ ਠੱਕ ਹੋ ਗਿਆ। ਗਿਆਨੀ ਤੇ ਹਰਕੌਰ ਦੀਆਂ ਹਮਦਰਦੀ ਭਰੀਆਂ ਕੋਸ਼ਿਸ਼ਾਂ ਹੀ ਰੰਗ ਲਿਆਈਆਂ ਸਨ। ਉਹ ਤਨੋਂ ਮਨੋਂ ਦੋਵੇਂ ਧਿਰਾਂ ਨੂੰ ਵਸਦੇ ਰਸਤੇ ਵੇਖਣਾ ਚਾਹੁੰਦੇ ਸਨ। ਮਨੁੱਖੀ ਹਿਰਦਿਆਂ ਵਿੱਚ ਰੱਬ ਵਸਿਆ ਹੋਇਆ ਸੀ। ਸੰਗਰਾਂਦ ਵਾਲੇ ਦਿਨ ਹੀ ਆਨੰਦ ਕਾਰਜ ਤੈਅ ਕੀਤੇ ਗਏ। ਮਿੱਥੇ ਦਿਨ ਅਨੁਸਾਰ ਸਾਰੇ ਪਿੰਡ ਦੇ ਸਾਹਮਣੇ ਗਿਆਨੀ ਪੂਰਨ ਸਿੰਘ ਨੇ ਗੁਰਦੁਆਰੇ ਵਿੱਚ ਸੰਤੂ ਤੇ ਮੇਲੋ ਦੇ ਪਿਛਲੇ ਪਿੰਡ ਅਤੇ ਦੁਖਾਂਤ ਬਾਰੇ ਸੰਖੇਪ ਚਾਨਣਾ ਪਾਇਆ। ਵਿਸਥਾਰ ਵਿੱਚ ਜਾ ਕੇ ਉਹ ਅੱਲੇ ਜ਼ਖਮ ਉਚੇੜਨਾ ਨਹੀਂ ਚਾਹੁੰਦਾ ਸੀ। ਪਿੰਡ ਵਾਲਿਆਂ ਨੂੰ ਕਿਸੇ ਵੀ ਹਨੇਰੇ ਵਿੱਚ ਰੱਖਣਾ ਗਿਆਨੀ ਨੇ ਉਚਿਤ ਨਹੀਂ ਸਮਝਿਆ ਸੀ। ਆਪਣੇ ਸੰਖੇਪ ਜਿਹੇ ਭਾਸ਼ਣ ਦੌਰਾਨ ਉਸਨੇ ਦੁਖਿਆਰੀ ਮੇਲੋ ਤੇ ਸੰਤੂ ਪ੍ਰਤੀ ਪਿੰਡ ਵਾਲਿਆਂ ਨੂੰ ਹਮਦਰਦੀ ਲਈ ਬੇਨਤੀਆਂ ਕੀਤੀਆਂ ਸਨ। ਕੋਈ ਤਰਕ ਲਾਉਣ ਜਾਂ ਮਿਹਣੇ ਮਾਰਨ ਦੀ ਥਾਂ ਪ੍ਰੇਮ ਭਾਵਨਾ ਨਾਲ ਵਿਚਰਨ ਲਈ ਪ੍ਰੇਰਿਆ ਸੀ। ਸਾਰੇ ਪਿੰਡ ਵਾਲੇ ਗਿਆਨੀ ਜੀ ਦੀਆਂ ਗੱਲਾਂ ਦੇ ਕਾਇਲ ਹੋ ਗਏ ਸਨ ਤੇ ਹਰ ਬੰਦੇ ਨੇ ਸ਼ਾਬਾਸ਼ ਕਿਹਾ ਸੀ, ਦਿਲੋਂ ਸਹਿਮਤੀ ਪ੍ਰਗਟਾਈ ਸੀ। ਆਨੰਦ ਕਾਰਜ ਹੋ ਗਏ। ਗਿਆਨੀ ਨੇ ਏਕ ਜੋਤ ਦੋਇ ਮੂਰਤੀ ਤਨ ਪਿਰ ਕਹੀਐ ਸੋਏ ਆਖ ਕੇ ਜੋੜੀ ਨੂੰ ਅਸ਼ੀਰਵਾਦ ਦਿੱਤਾ। ਸਾਰੇ ਪਿੰਡ ਨੇ ਸ਼ਗਨ ਪਾਏ। ਕਿਸੇ ਪਾਸਿਓਂ ਵਿਰੋਧ ਨਹੀਂ ਹੋਇਆ ਸੀ। ਦੇਗ ਵਰਤ ਗਈ। ਬੇਬੇ ਜੀ, ਧੀ ਧਿਆਣੀ ਦੇ ਘਰੇ ਮੈਂ ਜਾਂਦੀ ਚੰਗੀ ਨਹੀਂ ਲੱਗਦੀ, ਤੂੰ ਨਾਲ ਜਾ, ਬਚਿੰਤ ਕੌਰ ਨੇ ਹਰਕੌਰ ਨੂੰ ਕਿਹਾ। ਦਿਲੋਂ ਫਿੱਸੀ ਖੜੀ ਸੀ। ਤੂੰ ਦਿਲ ਕਾਹਨੂੰ ਛੋਟਾ ਕਰਦੀ ਹੈ ਬਚਿੰਤ ਕੁਰੇ, ਮੈਂ ਪੂਰੇ 7 ਦਿਨ ਮੇਲੋ ਕੋਲ ਹੀ ਰਹੂੰ। ਜਦੋਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੇਰੀ ਜ਼ਿੰਮੇਵਾਰੀ ਹੈ। ਹਰਕੌਰ ਨੇ ਹਿੱਕ ਥਾਪੜੀ। ਬੇਬੇ ਜੀ, ਪਿੰਡੇ ਦਾ ਲਹੂ ਪਿਆ ਪਿਆ ਕੇ ਪਾਲੀ ਐ, ਕੀ ਐ ਜੇ ਵੱਜ ਪੈ ਗਈ? ਬਚਿੰਤ ਕੌਰ ਦਾ ਦਿਲ ਲਹੂ ਲੁਹਾਨ ਹੋ ਗਿਆ। ਤਪਦੇ ਦਿਲ ਨਾਲ ਬਚਿੰਤ ਕੌਰ ਨੇ ਮੇਲੋ ਤੋਰ ਦਿੱਤੀ। ਅੱਜ ਉਸ ਨੂੰ ਘਰ ਵਾਲੇ ਤੇ ਦੋ ਮਰੇ ਪੁੱਤਾਂ ਦੀ ਅਥਾਹ ਯਾਦ ਆਈ ਸੀ। ਜੇ ਉਹ ਜਿਉਂਦੇ ਹੁੰਦੇ, ਮੈਂ ਅੱਜ ਰੋਹੀ ਦੇ ਰੁੱਖ ਵਾਂਗ ਕੱਲੀ ਨਾ ਹੁੰਦੀ। ਬਚਿੰਤ ਕੌਰ ਦਾ ਕਾਲਜਾ ਦੁਫਾੜ ਹੋਇਆ ਪਿਆ ਸੀ। ਪਰ ਡਾਢਿਆ ਰੱਬਾ, ਤੇਰੇ ਅੱਗੇ ਵੀ ਕਾਹਦਾ ਜ਼ੋਰ ਹੈ, ਆਖ ਉਹ ਘਰ ਨੂੰ ਤੁਰ ਪਈ ਮਸ਼ੋਰਾਂ ਵਾਂਗ ਇਕੱਲੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।